ਲਓ ਜੀ, ਹੁਣ ਆਪਣੀਆਂ ਭੈਣਾਂ ਵਾਸਤੇ ਚੁੰਨੀਆਂ ਬਹੁਤ ਸਸਤੇ ਰੇਟ ਕਰਤੇ, ਹੱਦ ਨਾਲੋਂ ਵੀ ਵੱਧ, ਪੰਜਾਹ ਪੰਜਾਹ ਰੁਪਏ ਚੁੰਨੀ ਕਰ ਦਿੱਤੀ ਹੈ। ਲਓ ਜੀ, ਦੇਖੀ ਜਾਓ ਰੰਗ। ਲਓ ਜੀ, ਪੰਜਾਹ ਰੁਪਏ, ਪੰਜਾਹ ਰੁਪਈਏ ਜੀ, ਪੰਜਾਹ ਪੰਜਾਹ ਰੁਪਈਏ ਕਰ ਦਿੱਤੇ। ਕਲਰ ਦੇਖੀ ਜਾਓ ਜੀ ਕਿੰਨੇ ਬੈਸਟ ਤੇ ਘੈਂਟ। ਵਾਹ ਜੀ ਵਾਹ। ਲਓ ਜੀ, ਆਹ ਤਾਂ ਬਾਹਲਾ ਹੀ ਘੈਂਟ ਆ ਗਿਆ ਜੀ, ਘੈਂਟ। ਫੁੱਲ ਵੀਡੀਓ ਦੇਖਣ ਲਈ ਜੀ ਸਾਡੇ ਚੈਨਲ ਦੇ ਵਿੱਚ ਜਾਓ, Vishal karyana store, ਉਹਦੇ ਵਿੱਚ ਤੁਹਾਨੂੰ ਫੁੱਲ ਵੀਡੀਓ ਮਿਲ ਜਾਣੀ ਹੈ ਸਾਰੇ ਕੱਪੜਿਆਂ ਦੀਆਂ, ਸੈਂਟਾਂ ਦੀਆਂ ਅਤੇ ਅੱਜ ਦੇ ਸਬਜ਼ੀ ਦੇ ਰੇਟ। ਆਹ ਦੇਖੋ ਜੀ ਕਿੰਨਾ ਵਧੀਆ ਕਲਰ ਅਤੇ ਕਿੰਨੀ ਵਧੀਆ ਚੁੰਨੀ ਹੈ। ਆਹ ਲਓ ਜੀ, ਵਾਹ ਜੀ, ਬਹੁਤ ਵਧੀਆ ਤੇ ਵਧੀਆ। ਲਓ ਜੀ, ਪੰਜਾਹ ਪੰਜਾਹ ਰੁਪਈਏ ਜੀ, ਪੰਜਾਹ ਰੁਪਈਏ। ਇਹ ਵੀ ਪੰਜਾਹ 'ਚ ਕਰਤੀ, ਥੋੜ੍ਹਾ ਸਟੋਕ ਪਿਆ ਇਸ ਕਰਕੇ, ਨਹੀਂ ਤਾਂ ਚੁੰਨੀਆਂ ਤਾਂ ਵੱਧ ਰੇਟ ਦੀਆਂ ਇਹ।